जी सर। सर, आज जो प्रोटेस्ट किया जाना था, पहले उसके बारे में बता दीजिए।
ਬਿਲਕੁਲ ਜੀ, ਜਿਹੜਾ ਪ੍ਰੋਟੈਸਟ ਆ ਉਹ ਥੋੜ੍ਹਾ ਜਿਹਾ ਡਿਲੇ ਕੀਤਾ ਗਿਆ। ਜਿਹੜੀ ਮੀਟਿੰਗ ਚੱਲਦੀ ਪਈ ਹੈ ਫਿਲਹਾਲ ਸੂਬਾ ਕਮੇਟੀ ਦੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹਨਾਂ ਨਾਲ ਮੀਟਿੰਗ ਚੱਲਦੀ ਪਈ ਹੈ। ਅਸੀਂ ਉਹਨਾਂ ਨੂੰ 12 ਵਜੇ ਦਾ ਟਾਈਮ ਦਿੱਤਾ ਹੋਇਆ ਅਲਟੀਮੇਟਰ ਵੀ 12 ਵਜੇ ਤੋਂ ਬਾਅਦ 'ਚੋਂ ਅਸੀਂ ਕੁਝ ਵੀ ਕਰਾਂਗੇ, ਪੂਰਾ ਪੰਜਾਬ ਹੀ ਇਸ ਤਰ੍ਹਾਂ ਬੰਦ ਹੋ ਸਕਦਾ ਹੈ। ਤੇ ਜਿਹੜੀ ਜੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਤੁਸੀਂ ਬੈਰੀਕੇਡ ਦੇ ਰਹੇ ਹੋ ਕਿ ਇਹਨਾਂ ਨੇ ਡੀਪੂ ਦੇ ਗੇਟ ਬੰਦ ਕੀਤਾ ਹੋਇਆ, ਤੇ ਜੇ ਇਹ ਬੰਦ ਕੀਤਾ ਤੇ ਅਸੀਂ ਬਾਹਰ ਜਿਹੜੀਆਂ ਸਾਡੀ ਸਰਵਿਸ ਚੱਲਦੀ ਪਈ ਆ ਉਹਨਾਂ ਨੂੰ ਰੋਡਾਂ ਤੇ ਹੀ ਬਲੌਕ ਕੀਤਾ ਜਾਊਗਾ। ਤੇ ਜਿਹੜਾ ਉਹ ਥੋੜ੍ਹਾ ਫੈਸਲਾ ਵਾ ਉਹ ਅੱਧੇ ਘੰਟੇ ਦੇ ਵਿੱਚ ਆ ਜਾਣਾ, ਜਿਹੜਾ ਕਰੀਬ 11:30 ਦਾ ਟਾਈਮ ਹੋਇਆ ਵਾ, ਤੇ 12 ਵਜੇ ਜੋ ਵੀ ਫੈਸਲਾ ਹੋਊਗਾ ਸੂਬਾ ਕਮੇਟੀ ਦੇ ਸੂਬਾ ਪ੍ਰਧਾਨ ਤੁਹਾਨੂੰ ਆਣ ਕੇ ਆਪ ਅਨਾਉਂਸ ਕਰਨਗੇ।
क्या रणनीति क्या बनाई गई है?
ਰਣਨੀਤੀ ਇਹੀ ਹੈ ਕਿ ਸਾਡਾ ਪਹਿਲਾਂ ਜਿਹੜਾ ਕਿਲੋਮੀਟਰ ਸਕੀਮ ਦਾ ਘੋੜਾ ਲੈ ਕੇ ਆਈ ਹੈ ਸਰਕਾਰ, ਇਹਨੂੰ ਪਰਮਾਨੈਂਟ ਤੇ ਰੱਦ ਕੀਤਾ ਜਾਵੇ। ਜਿਹੜਾ ਤੁਸੀਂ ਹਰ ਹਫਤੇ ਵੇਖਣ ਦੇ ਉਹ ਤਰੀਕਾਂ ਦੇ ਤਰੀਕਾ ਵਧਾ ਰਹੇ ਆ, ਉਹਨੂੰ ਅਲਾਉਂਸ ਨੂੰ ਬੰਦ ਕੀਤਾ ਜਾਵੇ ਤੇ ਜਿਹਦੇ ਕਾਰਨ ਜਿਹੜਾ ਮਹਿਕਮੇ ਦਾ ਨੁਕਸਾਨ ਉਹ ਨਾ ਹੋਵੇ। ਪਰ ਇਹ ਜਿਹੜੀ ਸਾਡੀ ਉੱਚ ਅਧਿਕਾਰੀ ਆ, ਇਹ ਚਾਹੁੰਦੇ ਆ ਕਿ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾਣ ਤੇ ਅਸੀਂ ਉਹਦਾ ਬਿਲਕੁਲ ਵਿਰੋਧ ਕਰਦੇ ਪਏ ਆ। ਜੇ ਅੱਜ 2 ਵਜੇ ਟੈਂਡਰ ਖੋਲ੍ਹਦੇ ਆ ਤਾਂ ਪੂਰਾ ਪੰਜਾਬ ਬੰਦ ਹੋਊਗਾ ਤੇ ਜਿਹੜਾ ਹੜਤਾਲ ਦਾ ਵਾ ਉਹ ਅਣਮਿੱਥੇ ਸਮੇਂ ਦੀ ਹੜਤਾਲ ਵੀ ਕਰ ਸਕਦੇ ਆ।
नेशनल हाईवे जाम करने की बात की जा रही है।
ਬਿਲਕੁਲ ਜੀ, ਬਿਲਕੁਲ। ਸਾਰੇ ਸ਼ਹਿਰਾਂ ਵਿੱਚ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਪਣੇ ਰਾਮਾ ਮੰਡੀ ਪੀਏਪੀ ਜੋ ਚੌਂਕ ਆ ਉਹ ਆ, ਗੋਲਡਨ ਗੇਟ ਹੈ, ਸ਼ੇਰਪੁਰ ਚੌਂਕ ਆ, ਪਟਿਆਲੇ ਆ, ਇੱਦਾਂ ਸਾਰੇ ਸ਼ਹਿਰਾਂ ਦੇ ਵਿੱਚ, ਮੇਨ ਸ਼ਹਿਰਾਂ ਦੇ ਵਿੱਚ ਪੂਰਾ ਜਿਹੜਾ ਹਾਈਵੇ ਜਾਮ ਕੀਤੇ ਜਾਣਗੇ।
ਕਿਸ ਤਰ੍ਹਾਂ ਦੇ ਦਿਓ, ਪਿਛਲੀ ਵਾਰੀ ਤੁਸੀਂ ਹਾਈਵੇ ਜਾਮ ਕੀਤੇ ਨੈਸ਼ਨਲ ਹਾਈਵੇ, ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੇ ਕੋਲ ਨੋਟਿਸ ਮੰਗਣ ਦੀ ਮੰਗ ਕੀਤੀ ਗਈ, ਨੋਟਿਸ ਦਿਖਾਓ, ਪਰਮਿਸ਼ਨ ਦਿਖਾਓ।
ਬਿਲਕੁਲ ਜੀ, ਬਿਲਕੁਲ। ਅਸੀਂ ਉਸ ਦਿਨ ਹੀ, ਜਿਸ ਦਿਨ ਪ੍ਰਸ਼ਾਸਨ ਨੇ ਦੁਬਾਰਾ ਮੰਗਿਆ ਸੀ, ਅਸੀਂ ਉਸ ਦਿਨ ਹੀ ਨੋਟਿਸ ਦਿੱਤੇ ਆ, ਉਸ ਦਿਨ ਤੋਂ ਹੀ ਤਰੀਕ ਦਿੱਤੀ ਆ ਤੇ ਉਸ ਦਿਨ ਤੋਂ ਪ੍ਰਸ਼ਾਸਨ ਨਾਲ ਵੀ ਸਾਡੀ ਗੱਲਬਾਤ ਚੱਲਦੀ ਵੀ, ਸਾਡੇ ਉੱਚ ਅਧਿਕਾਰੀਆਂ ਨਾਲ ਵੀ ਗੱਲ ਚੱਲਦੀ ਆ, ਪਰ ਜਿਹੜੇ ਸਾਡੇ ਉੱਚ ਅਧਿਕਾਰੀ ਉਹਨਾਂ ਨੇ ਹਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਜਿਹੜਾ ਅੱਜ ਵੀ ਉਹ ਆਣ ਕੇ ਉਹੀ ਸਮਾਂ ਮੰਗਣ ਦੇ ਜਿਹੜਾ ਉਸ ਦਿਨ ਪੀਏਪੀ ਆਣ ਕੇ ਸਾਨੂੰ ਲੈਟਰ ਜਾਰੀ ਕੀਤੀ ਸੀ। ਅਸੀਂ 4 ਦਿਨ ਪਹਿਲਾਂ ਹੀ ਲੈਟਰ ਜਾਰੀ ਮੰਗਦੇ ਕਿ ਸਾਨੂੰ 4 ਦਿਨ ਪਹਿਲਾਂ ਲੈਟਰ ਜਿਹੜੀ ਆ ਜਾਂ ਰੱਦ ਦੇ ਰੂਪ 'ਚ ਦਿੱਤੀ ਜਾਵੇ ਤੇ ਜਾਂ ਜਿਹੜੀ ਤਰੀਕ ਵਧਾਉਣੀ ਉਹਦੀ ਤਰੀਕ 'ਚ ਦਿੱਤੀ ਜਾਵੇ। ਨਹੀਂ ਦਿੰਦੇ ਤਾਂ 23 ਤਰੀਕ ਨੂੰ ਜਿਹੜਾ ਚੱਕਾ ਜਾਮ ਪੂਰੇ ਪੰਜਾਬ ਦੇ ਵਿੱਚ ਹੋਊ।
ठीक है।